ਸ਼ੁਰੂਆਤ ਗੱਲਬਾਤ ਦੀ ਜਿਹੜੀ ਕਰਦੇ ਆ Autonomous Trucking ਨੂੰ ਲੈ ਕੇ। ਜੇਬੀ ਹੰਟ, ਰਮਨ ਜੀ, ਦੱਸਦੇ ਨੇ, ਕਹਿੰਦੇ ਵੀ ਉਹਨਾਂ ਨੇ ਪੰਜਾਹ ਹਜ਼ਾਰ ਮੀਲ ਲੌਂਗ ਹਾਲ ਟਰੱਕਿੰਗ ਜਿਹੜੇ ਆਟੋਨੋਮਸ ਦੇ ਆ, ਉਹ ਸਾਊਥ ਕੈਰੋਲੀਨਾ ਤੇ ਡੈਲਸ ਦੇ ਦਰਮਿਆਨ ਕੀਤੇ ਆ। ਸੋ ਇਦਾਂ ਦੀਆਂ ਖਬਰਾਂ ਹੋਰ ਵੀ ਪਹਿਲਾਂ ਆਈਆਂ ਵੀ ਕਈ ਥਾਵਾਂ ਦੇ ਉੱਤੇ ਜਿਹੜੇ Autonomous Trucking ਆ, ਉਹ ਆਪਣੇ ਪੈਰ ਹੌਲੀ-ਹੌਲੀ ਜਿਹੜੀ ਕਹਿ ਲਓ ਵੀ ਮਜ਼ਬੂਤ ਜਿਹੜੀ ਉਹ ਕਰ ਰਹੀ ਆ। ਅਜਿਹੀ ਖਬਰ ਨੂੰ ਕਿਸ ਤਰੀਕੇ ਦੇ ਨਾਲ ਟਰੱਕਿੰਗ ਇੰਡਸਟਰੀ ਦੇ ਵਿੱਚ ਲਿਆ ਜਾਣਾ ਚਾਹੀਦਾ ਵੀ ਜਦੋਂ Autonomous Trucking ਹੁਣ ਹਜ਼ਾਰਾਂ ਦੇ ਹਜ਼ਾਰਾਂ ਮੀਲ ਰੈਗੂਲਰਲੀ ਜਿਹੜੀ ਉਹ ਪਾਉਣੀ ਸ਼ੁਰੂ ਕਰ ਰਹੀ ਹੈ?
ਬਿਲਕੁਲ ਰਾਜਕਿਰਨ, ਇਹ ਆਉਣ ਵਾਲੇ ਜਿਹੜਾ ਭਵਿੱਖ ਆ ਉਹ that is what it is, ਠੀਕ ਆ। ਇਹ ਜੋ ਹੋ ਰਿਹਾ ਹੈਗਾ ਆਪਾਂ ਨੂੰ ਪਤਾ ਹੈਗਾ। ਆਪਾਂ ਜਿਹੜੀਆਂ ਚੀਜ਼ਾਂ ਅੱਜ ਦੇਖ ਰਹੇ ਹਾਂ, ਜੇ ਅੱਜ ਆਪਾਂ ਗੱਲ ਕਰੀਏ ਵੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਬਿਲਕੁਲ ਆਪਾਂ ਮਨਾ ਕਰਦੇ ਸੀ ਇਸ ਚੀਜ਼ ਤੋਂ, ਨਾ ਕਰਦੇ ਸੀਗੇ ਕਿ ਯਾਰ ਪੇਪਰ ਲੌਗ ਬੁੱਕ ਤੋਂ ਇਲੈਕਟ੍ਰੋਨਿਕ ਲੌਗ ਬੁੱਕ ਕਿੱਦਾਂ ਹੋ ਸਕਦੀ ਹੈ।
ਜੀ।
ਜੇ ਦਸ ਸਾਲ ਪਿੱਛੇ ਚਲੇ ਜਾਈਏ ਤੇ ਆਪਾਂ ਕਹਿੰਦੇ ਸੀ ਟਰੱਕ ਜਿੱਥੇ ਮਰਜ਼ੀ ਤੁਰਿਆ ਫਿਰਦਾ, ਕਿਹਦਾ ਕਿਹੜਾ ਕੋਈ ਦੇਖ ਸਕਦਾ ਹੈ, ਕਿਹੜਾ ਕੋਈ ਪਤਾ ਕਰ ਸਕਦਾ ਕਿੱਥੇ ਗਿਆ ਕਿੱਥੇ ਨਹੀਂ ਗਿਆ, ਠੀਕ ਹੈ ਨਾ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਆਪਾਂ ਅੱਜ ਤੋਂ ਦਸ ਸਾਲ ਪਹਿਲਾਂ ਜੋ ਚੀਜ਼ਾਂ ਆਪਾਂ ਅੱਜ ਕਰ ਰਹੇ ਹਾਂ, ਇਹ ਆਪਾਂ ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਨੂੰ ਲੱਗਦੀਆਂ ਸੀ ਵੀ ਨਹੀਂ ਹੋ ਸਕਦੀਆਂ। ਸੋ ਅੱਜ ਤੋਂ ਦਸ ਸਾਲ ਬਾਅਦ ਜਿਹੜੀਆਂ ਚੀਜ਼ਾਂ ਹੋਣੀਆਂ ਉਹ ਸ਼ਾਇਦ ਕਿਤੇ ਨਾ ਕਿਤੇ ਸ਼ੁਰੂਆਤ ਆ ਹੁਣ, ਤੇ ਉਹ ਆਪਾਂ ਨੂੰ ਕਦੀ ਕਦੀ ਲੱਗਦਾ ਵੀ ਇੱਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ, ਪਰ ਅਗੇਨ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਲਿਮਿਟ ਹੁੰਦੀ ਆ, ਕਿਉਂਕਿ ਜਿਹੜਾ ਇੱਕ ਕੁਦਰਤ ਆ, ਕੁਦਰਤ ਦਾ ਜਿਹੜਾ ਵੈਦਰ ਹੈਗਾ ਉਹਨੂੰ ਤੁਸੀਂ ਬੀਟ ਨਹੀਂ ਕਰ ਸਕਦੇ।
ਜੀ।
ਆਪਾਂ ਜੇ ਦੇਖੀਏ, ਜੇ ਬੀਟ ਕਰ ਸਕਦੇ ਹੁੰਦੇ ਤਾਂ ਹੁਣ ਫਿਰ ਐਡੇ ਵੱਡੇ ਵੱਡੇ ਜਿਹੜੇ ਸਾਈਕਲੋਨ ਆਉਂਦੇ ਆ, ਐਡੇ ਵੱਡੇ ਵੱਡੇ ਜਿਹੜੇ ਆਪਣੇ ਬਰਸਾਤ ਦੇ ਝੱਖੜ ਆਉਂਦੇ, ਸਭ ਕੁਛ ਆਉਂਦੇ ਆ, ਆਪਾਂ ਉਹਨਾਂ ਨੂੰ ਕਾਬੂ ਕਰ ਲੈਂਦੇ। ਸੋ ਇਸ ਕਰਕੇ ਇਹ ਚੀਜ਼ਾਂ ਠੀਕ ਆ ਹੋ ਰਹੀਆਂ ਐਂਡ ਇਨਕਰੇਜਿੰਗ ਹੈਗੀਆਂ ਇਹ ਚੀਜ਼ਾਂ, ਔਰ ਮੇਰੇ ਖਿਆਲ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ਾਂ ਵੱਲ ਨੂੰ ਜਿਹੜਾ ਪੁਸ਼ ਆ ਉਹ ਇਸ ਕਰਕੇ ਵੀ ਮਿਲ ਰਿਹਾ ਹੈਗਾ ਕਿ ਸਾਡੀ ਜਿਹੜੀ ਡਰਾਈਵਿੰਗ ਕਮਿਊਨਿਟੀ ਹੈਗੀ ਆ ਉਹਦੇ ਵਿੱਚ ਅਣਗਹਿਲੀ, ਗਲਤੀਆਂ ਤੇ ਜਿਹੜੀ ਪ੍ਰੋਬਲਮਸ ਆ, ਉਹ ਚਾਹੇ ਤੁਸੀਂ ਡਰੱਗ ਦੀਆਂ ਲੈ ਲਓ, ਚਾਹੇ ਟ੍ਰੇਨਿੰਗ ਦੀਆਂ ਲੈ ਲਓ, ਚਾਹੇ ਉਹਦੇ 'ਚ ਕੰਮ ਕਰਨ ਦੀ ਇੱਛਾ ਦੀਆਂ ਲੈ ਲਓ, ਉਹਦਾ ਘਾਟ ਕਰਕੇ ਵੀ ਜਿਹੜਾ ਆ ਕਿਤੇ ਨਾ ਕਿਤੇ ਜਿਹੜੀਆਂ ਕੰਪਨੀਜ਼ ਆ ਉਹ ਪੁਸ਼ ਹੋ ਰਹੀਆਂ ਇਸ ਕੰਮ ਵੱਲ ਨੂੰ ਕਿ ਕੀ ਇਹ ਜਿਹੜਾ Autonomous ਟਰੱਕ ਆ ਇਹ ਹੀ ਇਹਦਾ ਐਂਡ ਆਨਸਰ ਹੈਗਾ। ਸੋ ਕਈ ਇਹਦੇ ਫੈਕਟਰ ਹੈਗੇ ਆ ਔਰ ਇਨਕਰੇਜਿੰਗ ਨਿਊਜ਼ ਹੁੰਦੀਆਂ ਆ ਇੱਦਾਂ ਦੀਆਂ, ਪਰ ਅਲਟੀਮੇਟਲੀ ਆਪਾਂ ਕਹਿ ਦਿੰਦੇ ਆ ਕਿ ਆਪਣੀ ਹਿਊਮਨ ਨੇਚਰ ਹੈ ਕਿ ਜੌਬਸ ਕਿੱਥੇ ਜਾਣਗੀਆਂ, ਜੌਬਸ ਕਿੱਥੇ ਜਾਣਗੀਆਂ।
ਜੀ ਜੀ।
ਮੇਰੇ ਖਿਆਲ ਦੇ ਵਿੱਚ ਤੇ ਜੌਬਸ ਕਿਤੇ ਨਹੀਂ ਜਾਂਦੀਆਂ ਹੈਗੀਆਂ, ਜੌਬਸ ਕੁਛ ਨਾ ਕੁਛ ਹੋਰ ਕ੍ਰੀਏਟ ਹੋ ਜਾਂਦਾ, ਕੁਛ ਨਾ ਕੁਛ ਹੋਰ ਨਿਕਲ ਆਉਂਦਾ, ਰਾਹ ਬੰਦਾ ਕੱਢ ਲੈਂਦਾ। ਪਰ ਇਨਕਰੇਜਿੰਗ ਨਿਊਜ਼ ਇਹੋ ਹੀ ਆ ਕਿ ਜਿੰਨੀ ਦੇਰ ਤੱਕ ਜਿਹੜੀ ਹਿਊਮਨ ਸੇਫਟੀ ਆ ਉਹ ਪੂਰੀ ਤਰੀਕੇ ਦੇ ਨਾਲ ਕੀਤੀ ਜਾਂਦੀ ਆ, ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਅਗੇਨ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਵੀ ਜਿਹੜੇ ਰੀਜਨਲ ਹੈਗੇ ਆ ਜਾਂ ਲੋਕਲ ਹੈਗੇ ਆ ਜਾਂ ਯਾਰਡ ਟੂ ਯਾਰਡ ਮੂਵ ਹੈਗੇ ਆ, ਉਹਨਾਂ ਦੇ ਵਿੱਚ ਆਟੋਨਮਸ ਜਿਹੜੀ ਆ ਸਕਸੈਸਫੁਲ ਹੋ ਸਕਦੀ ਆ। ਲੌਂਗ ਹਾਲ ਦੇ ਵਿੱਚ ਆਟੋਨਮਸ ਜਿਹੜੀ ਆ ਅਜੇ ਸਕਸੈਸਫੁਲ ਨਹੀਂ ਹੋ ਸਕਦੀ, ਬਹੁਤ ਲੰਮਾ ਸਮਾਂ ਪਿਆ ਉਹਦੇ ਵਿੱਚ।
ਹੂੰ ਇਹ ਵੈਦਰ ਦੀਆਂ ਵੀ ਕਈ ਸਿਚੁਏਸ਼ਨ ਜੀ।
ਪਰ ਸ਼ਾਇਦ ਹੋ ਸਕਦਾ ਵੀ ਹਾਂ ਵੈਦਰ ਕਰਕੇ ਸ਼ਾਇਦ ਹੋ ਸਕਦਾ ਨਾ ਵੀ ਕਾਮਯਾਬ ਹੋਵੇ ਲੌਂਗ ਟਰਮ।
ਹੂੰ ਪਰ ਇਹ ਆ ਵੀ it's gonna be part of industry. ਇੱਕ ਚੀਜ਼ ਜਿਹੜੀ ਇਹ ਜ਼ਰੂਰ ਹੈਗੀ ਵੀ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਇਹ ਦਿਸਦੀ ਹੋਈ ਰਹਿਣੀ ਆ। ਆਪਾਂ ਹੁਣ ਪੋਰਟਸ ਦੇ ਉੱਤੇ ਤਾਂ ਆਲਰੇਡੀ ਰਮਨ ਜੀ ਦੇਖ ਹੀ ਰਹੇ ਆ ਵੀ ਇਦਾਂ ਦੇ ਇਲੈਕਟ੍ਰਿਕ ਟਰੱਕ ਦੇ ਨਾਲ ਜਿਹੜੇ ਆਟੋਨੋਮਸ ਇਲੈਕਟ੍ਰਿਕ ਟਰੱਕ ਆ, ਉਹ ਕਈ ਪੋਰਟਸ ਦੇ ਉੱਤੇ ਉਹਨਾਂ ਨੇ ਦਸਤਕ ਦਿੱਤੀ ਹੋਈ ਹੈ।
ਹਾਂਜੀ ਹਾਂਜੀ ਜਿਹੜੀ ਜਿਹੜੀ ਹੁਣ ਐਲ ਏ ਪੋਰਟ ਹੈਗੀ ਆਪਣੀ ਲੌਂਗ ਬੀਚ ਹੈਗੀ ਆ, ਉਹਦੇ 'ਚ ਪੂਰਾ ਆਟੋਨਮਸ ਜਿਹੜਾ ਸੈਕਸ਼ਨ ਹੈਗਾ, ਉਹਦੇ ਵਿੱਚ ਚੈਸੀਜ਼ ਜਿਹੜੇ ਸ਼ਿਪ ਦੇ ਉੱਤੋਂ ਜਿਹੜੇ ਕੰਟੇਨਰਸ ਉਤਰਦੇ ਆ, ਚੈਸੀਜ਼ ਤੇ ਰੱਖਦੇ ਆ, ਉਹ ਟਰੱਕ ਤੱਕ ਪਹੁੰਚਦੇ, ਬਾਹਰ ਤੱਕ ਆਉਂਦੇ ਆ, ਉਹ ਸਾਰਾ ਆਟੋਨਮਸ ਹੀ ਚੱਲ ਰਿਹਾ ਹੈਗਾ।
ਹੂੰ
ਔਰ ਅਲਟੀਮੇਟਲੀ ਉਹ ਜਿਹੜਾ ਜਗ੍ਹਾ ਹੈਗੀ ਆ, ਜਾਂ ਜਦੋਂ ਤੁਸੀਂ ਕਹਿ ਲਓ ਵੀ ਜਦੋਂ ਵੇਅਰ ਹਾਊਸ ਆ, ਬਹੁਤ ਵੱਡੇ ਵੱਡੇ ਵੇਅਰ ਹਾਊਸ ਕਈ ਵਾਰੀ ਆਪਾਂ ਦੇਖੀਦੇ ਆ ਐਮਾਜ਼ੋਨ ਤੇ ਹੋਰ ਕਈਆਂ ਦੇ ਬਹੁਤ ਵੱਡੇ ਵੱਡੇ ਵੇਅਰ ਹਾਊਸ ਆ, ਉਹਨਾਂ ਦੇ ਵਿੱਚ ਜਿਹੜੇ ਟ੍ਰੇਲਰਸ ਹੁੰਦੇ ਆ ਉਹਨਾਂ ਨੂੰ ਡੌਕ ਤੇ ਲਾਉਣਾ, ਡੌਕ ਤੋਂ ਲਾਹ ਕੇ ਪਾਰਕ ਕਰਨਾ, ਹੋਰ ਤੇ ਕਈ ਐਸੇ ਕੰਮ ਹੈਗੇ ਜਿਹੜੇ ਕਿ ਹਿਊਮਨ ਕਰਦੇ ਹੈਗੇ, ਪਰ ਉਹ ਈਜ਼ੀਲੀ ਆਟੋਨਮਸ 'ਚ ਚੇਂਜ ਹੋ ਸਕਦੇ।
ਹੂੰ
ਸੋ ਉੱਥੇ ਆਟੋਨਮਸ ਜਿਹੜਾ ਆ ਉਹ ਬੜਾ ਜਲਦੀ ਨਾਲ ਵੱਧ ਰਿਹਾ, ਬੜਾ ਜਲਦੀ ਸਕਸੈਸਫੁਲ ਵੀ ਹੋ ਰਿਹਾ। ਕਿਤੇ ਆਪਣੇ ਉੱਥੇ ਹੈਗੇ ਆ ਲੋ, ਜੇ ਐਲ ਏਰੀਏ 'ਚ ਆਪਾਂ ਦੇਖੀਏ ਤੇ ਦੋ ਚਾਰ ਸਟਰੀਟਾਂ ਛੱਡ ਕੇ, ਦੋ ਚਾਰ ਬਲਾਕ ਛੱਡ ਕੇ ਦੂਜਾ ਵੇਅਰ ਹਾਊਸ ਆ। ਸੋ ਇੱਕ ਵੇਅਰ ਹਾਊਸ ਤੋਂ ਦੂਜੇ ਵੇਅਰ ਹਾਊਸ ਤੇ ਕੋਈ ਚੀਜ਼ ਲੈ ਕੇ ਜਾਣੀ ਹੈ ਤੇ ਉੱਥੇ ਆਟੋਨਮਸ ਜਿਹੜਾ ਬੜਾ ਸਕਸੈਸਫੁਲ ਹੋ ਸਕਦਾ। ਔਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਆਲਰੇਡੀ ਕੰਮ ਕਰ ਰਹੀਆਂ ਹੈਗੀਆਂ। ਦੋ ਆਪਾਂ ਇਹ ਦੋ ਚੀਜ਼ਾਂ ਮਿਕਸ ਕਰ ਰਹੇ ਹਾਂ ਕਿ ਇੱਕ ਇਲੈਕਟ੍ਰਿਕ ਟਰੱਕ ਤੇ ਇੱਕ ਆਟੋਨਮਸ।
ਜੀ ਆਟੋਨੋਮਸ, ਹਾਂਜੀ ਬਿਲਕੁਲ।
ਇਲੈਕਟ੍ਰਿਕ ਸੈਪਰੇਟ ਹੈ, ਆਟੋਨਮਸ ਸੈਪਰੇਟ।
ਈਵੀ ਦੀ ਚਲੋ ਜੇ ਗੱਲ ਕਰ ਲਈਏ ਤਾਂ ਜਿਹੜੇ ਸੈਨੇਟ ਦੇ ਵਿੱਚ ਕੁਝ ਰਿਪਬਲਿਕਨਸ ਆ, ਉਹ ਈਵੀ ਨੂੰ ਲੈ ਕੇ ਰੈਜ਼ਿਸਟੈਂਸ ਉਸ ਨੂੰ ਰੈਂਪ ਅਪ ਜਿਹੜਾ ਉਹ ਕਰ ਰਹੇ ਆ। ਟੈਡ ਕਰੂਜ਼ ਜਿਹੜੇ ਸੈਨੇਟਰ ਹੈਗੇ ਆ, ਉਹ ਕਹਿ ਰਹੇ ਆ ਵੀ ਕਹਿੰਦੇ ਵੀ ਇਹ ਜਿਹੜੇ ਅਫੋਰਡੇਬਲ ਗੈਸ ਪਾਵਰਡ ਕਾਰ ਜਾਂ ਟਰੱਕਸ ਆ, ਉਹਨਾਂ ਉੱਤੇ ਈਵੀ ਦੇ ਨਾਲ ਬੇਸਿਕਲੀ ਇੱਕ ਲੜਾਈ ਆ, ਵਾਰ ਜਿਹੜੀ ਉਹ ਚੱਲ ਰਹੀ ਆ ਉਸ ਦੇ ਉਲਟ। ਸੋ ਛੇ ਹਫ਼ਤੇ ਦੀ ਸਮਰ ਬ੍ਰੇਕ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਵਾਈਟ ਹਾਊਸ ਦੇ ਜਿਹੜੇ ਇਲੈਕਟ੍ਰਿਕ ਵਹੀਕਲ ਏਜੰਡਾ ਆ, ਉਸ ਦੇ ਖਿਲਾਫ ਕਾਫੀ ਕਾਫੀ ਜਿਹੜਾ ਪੁਸ਼ਬੈਕ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਖਾਸ ਕਰਕੇ ਜਿਹੜੇ ਰਿਪਬਲਿਕਨ ਲਾਅ ਮੇਕਰਸ ਆ ਉਹਨਾਂ ਦੁਆਰਾ।
I think ਇਹ ਇੱਕ ਵੱਡੀ ਲੜਾਈ ਹੈਗੀ ਆ ਰਾਜਕਰਨ, ਜਿਹੜੀ ਆਪਾਂ ਸ਼ੁਰੂ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਰਿਪਬਲਿਕਨਸ ਮੋਸਟਲੀ ਬਿਜ਼ਨਸ ਵਾਲੇ ਹੈਗੇ ਆ ਤੇ ਮੋਸਟਲੀ ਗੈਸ ਆਇਲ ਕੰਪਨੀਆਂ ਵਾਲੇ ਹੈਗੇ ਆ, ਔਰ ਜਾਂ ਉਹਨਾਂ ਨੂੰ ਉਹ ਆਇਲ ਕੰਪਨੀਆਂ ਜਿਹੜੀਆਂ ਸਪੋਰਟ ਕਰਦੀਆਂ ਹੈਗੀਆਂ ਬਹੁਤ। ਤੇ ਇੱਧਰਲੇ ਬੰਨੇ ਦੂਜੀ ਸਾਈਡ ਤੇ ਆਪਣੇ ਜਿਹੜੇ ਡੈਮੋਕ੍ਰੈਟਸ ਹੈਗੇ ਆ, ਇਹਨਾਂ ਦੇ ਆਪਾਂ ਦੇਖ ਕਿ ਆਪਾਂ ਜਿਹੜਾ ਗਲੋਬਲ ਵਾਰਮਿੰਗ ਆ ਜਾਂ ਇਹਨੂੰ ਇੱਧਰਲੇ ਪਾਸੇ ਨੂੰ ਜ਼ਿਆਦਾ ਜੋੜ ਆ, ਕਲਾਈਮੇਟ ਕੰਟਰੋਲ, ਸੋ ਉਹ ਇੱਕ ਇਹ ਇਹ ਬਿਗਰ ਵਾਰ ਹੈਗੀ ਆ ਜਿਹੜੀ ਕਿ ਆਪ ਇਹਨਾਂ ਦੋ ਪਾਰਟੀਆਂ ਦੇ ਵਿੱਚ ਮੇਰੇ ਖਿਆਲ ਬਹੁਤ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਚੱਲਦੀ ਰਹਿਣੀ ਹੈ।
ਕਲਾਈਮੇਟ ਵਾਲਾ। ਹੂੰ ਹੂੰ ਹੂੰ
ਇਹ 'ਚ ਕਈ ਚੀਜ਼ਾਂ ਹੈਗੀਆਂ ਕਿ ਜਿਹਦੇ ਵਿੱਚ ਡੈਫੀਨੇਟਲੀ ਮੈਂ ਕਹੂੰਗਾ ਕਿ ਜਿਹੜੀ ਇਲੈਕਟ੍ਰਿਕ ਟਰੱਕਸ ਹੈਗੇ ਆ, ਇਲੈਕਟ੍ਰਿਕ ਕਾਰ ਹੈਗੀਆਂ, ਇਹ ਇਹਨਾਂ ਤੇ ਕੁਛ ਕਾਹਲੀ ਕੀਤੀ ਗਈ, ਬਹੁਤ ਜ਼ਿਆਦਾ ਕਾਹਲੀ ਕੀਤੀ ਗਈ ਆ। ਇਹਦੇ 'ਚ ਥੋੜ੍ਹਾ ਜਿਹਾ ਹੋਰ ਸੋਚ ਵਿਚਾਰ ਕਰਨੀ ਚਾਹੀਦੀ ਸੀ। ਇਹ 'ਚ ਜਿਹੜੇ ਹਾਈਬ੍ਰਿਡ ਵਹੀਕਲ ਆ ਉਹ ਚਾਹੀਦੇ ਸੀ, ਬਹੁਤ ਕੁਛ ਹੋਰ ਹੋ ਸਕਦਾ ਸੀ। ਡਾਇਰੈਕਟਲੀ ਤੁਸੀਂ ਨਹੀਂ ਕਰ ਸਕਦੇ ਕਿ ਇੱਕ ਸਾਲਾਂ ਤੋਂ ਚੱਲਦੇ ਆ ਰਹੇ ਇੱਕ ਸਿਸਟਮ ਨੂੰ ਤੁਸੀਂ ਬਦਲ ਕੇ ਠਾਹ ਦੇਣੀ, ਦੂਜੇ ਪਾਸੇ ਕਰ ਦਿਓ। ਉਹਦੇ 'ਚ ਟ੍ਰਾਂਜੀਸ਼ਨ ਲਈ ਕੁਛ ਨਾ ਕੁਛ ਹੋਰ ਚਾਹੀਦਾ ਸੀਗਾ। ਔਰ ਜਿਹੜਾ ਹਾਈਬ੍ਰਿਡ ਸੀਗਾ, ਸਪੈਸ਼ਲੀ ਆਪਾਂ ਟਰੱਕਾਂ ਦੇ ਵਿੱਚ ਤੇ ਨਾ ਗੱਲ ਕਰੀਏ, ਕਾਰਾਂ ਦੇ ਵਿੱਚ ਹਾਈਬ੍ਰਿਡ ਜਿਹੜਾ ਸੀਗਾ ਬਹੁਤ ਸਕਸੈਸਫੁਲ ਸੀਗਾ। ਸੋ ਇਸ ਕਰਕੇ ਹਾਂ, ਸੋ ਜੇ ਦੇਖੋ ਹੁਣ ਜਿਹੜੀ ਜਿਹੜੀ ਕਾਰ ਤੁਹਾਨੂੰ ਵੀਹ ਪੱਚੀ ਤੀਹ ਮੀਲ ਦਿੰਦੀ ਆ ਰੈਗੂਲਰ ਇੰਜਣ ਦੇ ਨਾਲ, ਗੈਸ ਨਾਲ, ਜੇ ਉਹ ਹਾਈਬ੍ਰਿਡ ਦੇ ਨਾਲ ਤੁਹਾਨੂੰ ਸੱਠ ਸੱਤਰ ਮੀਲ ਦੀ ਐਵਰੇਜ ਦਿੰਦੀ ਆ ਤੇ I think ਉਹ ਡਬਲ ਹੋ ਗਿਆ ਹੈ ਨਾ, ਤੁਸੀਂ ਅੱਧ ਦੇ ਵਿੱਚ ਖਰਚਾ ਕਰਤਾ।
ਚੱਲ ਰਿਹਾ, ਸਹੀ ਗੱਲ ਆ। ਹੂੰ
ਸੋ ਉਹ ਰਾਹ ਲੈਣਾ ਚਾਹੀਦਾ ਸੀ। ਹੁਣ ਜਿੱਦਾਂ ਜਿਹੜੀ ਹੁਣ ਇਲੈਕਟ੍ਰਿਕ ਕਾਰ ਆ, ਹੁਣ ਇਲੈਕਟ੍ਰਿਕ ਕਾਰ ਦਾ ਪਹਿਲੀ ਗੱਲ ਤਾਂ ਇਹ ਦੇਖੋ ਕਿ ਉਹ ਪਹਿਲਾਂ ਹੀ ਮਤਲਬ ਵੀਹ ਹਜ਼ਾਰ dollar, at least twenty thirty thousand dollar extra expensive ਹੈਗੀ ਆ ਰੈਗੂਲਰ ਕਾਰ ਉਹਦੀ, ਜਿਹੜੀ ਮਿਡ ਸਾਈਜ਼ ਕਾਰ ਆ, ਜਿੱਡੀ ਵੱਡੀ ਉਹ ਕਾਰ ਆ ਉਹਦੇ ਹਿਸਾਬ ਦੇ ਨਾਲ ਐਕਸਟਰਾ ਪੇ ਕਰਦੇ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਦੀ ਚਾਰਜਿੰਗ ਦੇ ਪੇ ਕਰਦੇ ਆ। ਹੁਣ ਆ ਆ ਇੱਕ ਜਿਹੜਾ ਹੁਣ ਨਵਾਂ ਮੈਂ ਨਿਊਜ਼ ਸੁਣਦਾ ਸੀਗਾ ਕਿ ਜਿਹੜੇ ਚਾਰਜਰ ਹੈਗੇ ਆ, ਇੱਕ ਯੂਨੀਵਰਸਲ ਚਾਰਜਰ ਹੈਗੇ ਆ, ਉਹ ਕਹਿੰਦੇ ਆ ਕਿ ਚਾਰਜ ਹੌਗ ਉਹਨਾਂ ਨੇ ਨਾਂ ਦਿੱਤਾ ਕਿ ਉਹ ਜਿੰਨਾ ਚਿਰ ਤੱਕ ਉਹਨਾਂ ਦੀ ਹੰਡਰਡ ਪਰਸੈਂਟ ਕਾਰ ਚਾਰਜ ਨਹੀਂ ਹੁੰਦੀ ਉਨੀ ਦੇਰ ਤੱਕ ਉਹ ਕਾਰ ਉੱਥੋਂ ਨਹੀਂ ਹਟਾਉਂਦੇ, ਤੇ ਉਹਦੇ ਨਾਲ ਪਿੱਛੇ ਬੈਕਲੌਗ ਹੋ ਜਾਂਦਾ, ਲੋਕੀ ਸਟਕ ਹੋ ਜਾਂਦੇ ਆ।
ਯਾ
ਤੇ ਹੁਣ ਤੁਸੀਂ ਇਹ ਦੇਖੋ, ਉਹ ਕਹਿੰਦੇ ਜੀ ਅੱਸੀ ਪਰਸੈਂਟ ਚਾਰਜ ਹੋਣ ਤੋਂ ਬਾਅਦ ਤੁਹਾਡੀ ਕਾਰ ਉੱਥੋਂ ਡਿਸਕਨੈਕਟ ਕਰਨੀ ਪਊਗੀ ਤੁਹਾਨੂੰ ਜਾਂ ਉਹ ਬੰਦ ਹੋ ਜਾਊਗੀ ਚਾਰਜਿੰਗ, ਠੀਕ ਹੈ ਨਾ। ਇਹ ਕੀ ਚੀਜ਼ ਹੈ?
ਹੂੰ ਗੈਸ ਨਹੀਂ ਪੂਰੀ, ਟੈਂਕ ਨਹੀਂ ਪੂਰਾ ਭਰਨ ਦੇਣਾ।
ਸੋ ਹਾਂਜੀ ਹਾਂਜੀ ਤੇ ਆਟੋਨੋਮਸ ਕਾਰਾਂ ਤੇ ਵਿੱਚ ਹੀ। ਅੱਛਾ, ਹੁਣ ਕੱਲ੍ਹ ਮੈਂ ਇੱਕ ਮਤਲਬ ਕਿ ਇੱਕ ਹਾਸੇ ਵਾਲੀ ਗੱਲ ਹੀ ਸੀਗੀ, ਪਰ ਉਹ ਕਈ ਵਾਰੀ ਲੱਗਾ ਵੀ ਆ ਸੱਚੀ ਵੀ ਇੱਦਾਂ ਵੀ ਹੋ ਸਕਦਾ।
ਹੂੰ
ਤੇ ਉਹ ਕਹਿੰਦੇ ਵੀ ਉਹ ਜਿਹੜੀ ਕਿਸੇ ਨੇ ਟੈਸਲਾ ਲਈ ਸੀਗੀ ਤੇ ਆਟੋਨੋਮਸ ਹੈ ਨਾ, ਤੇ ਉਹ ਸਾਰਾ ਕੁਝ, ਤੇ ਉਹ ਉਹਦੀ ਕਿਤੇ ਪੇਮੈਂਟ ਮਿਸ ਹੋ ਗਈ ਤੇ ਆਟੋਨੋਮਸ ਜਿਹੜੀ ਕਾਰ ਸੀ ਉਹ ਆਪੇ ਡੀਲਰਸ਼ਿਪ ਤੇ ਵਾਪਸ ਚਲੀ ਗਈ।
ਹੂੰ <laughs> ਆ ਵਧੀਆ, ਇਹ ਇਹ ਤਾਂ ਕੰਪਨੀ ਵਾਲਿਆਂ ਨੂੰ ਮੌਜਾਂ ਲੱਗਣੀਆਂ ਆ ਫਿਰ ਤਾਂ, ਹੈਂ। ਪੋਜੈਸ਼ਨ ਦੇ ਪੋਜੈਸ਼ਨ ਦੇ ਪੈਸੇ ਨਹੀਂ ਲਾਉਣੇ ਪੈਣੇ ਉਹਨਾਂ ਨੂੰ।
ਨਹੀਂ, ਹੁਣ ਇੱਥੇ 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 ਹੁਣ ਰੀਪੋ ਵਾਲੇ ਸਟ੍ਰਾਈਕ ਕਰ ਦੇਣੀ ਆ ਵੀ ਸਾਡੇ ਤਾਂ ਟਰੱਕ ਨੂੰ ਲੋੜ ਹੀ ਨਹੀਂ ਪੈਣੀ ਕਿਤੇ, ਕਾਰ ਆਪੇ ਹੀ ਵਾਪਸ ਚਲੀ ਗਈ ਡੀਲਰਸ਼ਿਪ ਤੇ।
ਉਹੀ ਤੇ ਗੱਲ ਆ ਜੀ। ਹਾਂ, ਕਮਾਲ ਆ, ਕਮਾਲ ਦੀ ਗੱਲਾਂ ਹੈ ਜੀ ਦੇਖੋ। ਸੋ ਚਲੋ ਕਾਰ ਵਾਪਸ ਜਾਵੇ, ਇਹ ਇਹ ਗੱਲ ਤਾਂ ਦੇਖੋ ਰਮਨ ਜੀ, ਹਰਜੋਤ ਜੀ, ਇਹ ਗੱਲ ਪੱਕੀ ਹੈ, ਕਾਰ ਵਾਪਸ ਜਾਵੇ ਨਾ ਜਾਵੇ, ਚੱਲਣੀ ਤਾਂ ਬੰਦ ਹੋ ਜਦੋਂ ਮਰਜ਼ੀ ਕਰ ਸਕਦੇ ਆ।
ਇਹ ਹੋਣੀਆਂ ਰਾਜੂ ਵੀ ਹੋ ਜਾਣੀਆਂ। ਹਾਂ ਹਾਂ, ਇਹ ਇਹ ਦੇਖੋ, ਹੁਣ ਮੈਂ ਆਪਣੀ ਇੱਕ ਟਰੱਕਿੰਗ ਕੰਪਨੀ ਦੇ ਨਾਲ ਸੀਗਾ ਹਨਾ, ਤੇ ਟਰੱਕਿੰਗ ਕੰਪਨੀ ਨੇ ਉਹਨਾਂ ਨੇ ਇੱਕ ਸਿਸਟਮ ਆਪਣੇ ਟਰੱਕਾਂ ਦੇ ਵਿੱਚ ਲਾਇਆ ਹੈਗਾ, ਜਿਹਦੇ ਵਿੱਚ ਵੀ ਉਹ ਸਿਸਟਮ ਜਿਹੜਾ ਆ ਉਹ ਜਿੱਦਾਂ ਹੁਣ ਆਪਾਂ ਕਹਿੰਦੇ ਵੀ California ਦੇ ਵਿੱਚ ਪਚਵੰਜਾ ਦੀ ਸਪੀਡ ਆ, ਤੇ ਜਦੋਂ ਹੁਣ ਐਰੀਜ਼ੋਨਾ ਜਾਂਦਾ ਤੇ ਉਹ ਪਚਵੰਜਾ ਦੀ ਸਪੀਡ ਹੋ ਜਾਂਦੀ ਹੈ ਹਨਾ।
ਠੀਕ ਹੈ। ਹਾਂਜੀ। ਹੂੰ। ਜੀ।
ਉਹ ਟਰੱਕ ਨੂੰ California ਦੇ ਵਿੱਚ ਉਹ ਟਰੱਕ ਨੂੰ ਪਚਵੰਜਾ ਤੋਂ ਪੰਜ ਮੀਲ ਉੱਤੇ ਚਲਾ ਸਕਦਾ ਬੰਦਾ। ਸੋ ਮਤਲਬ ਕਿ ਉਹ ਟਰੱਕ ਜਿਹੜੇ ਉਸ ਕੰਪਨੀ ਦੇ ਆ California ਦੇ ਸੱਠ ਮਾਈਲ ਪਰ ਆਵਰ ਤੋਂ ਵੱਧ ਨਹੀਂ ਚੱਲਣਗੇ। ਪਰ ਜਦੋਂ ਉਹੀ ਟਰੱਕ ਐਰੀਜ਼ੋਨਾ ਜਾਂਦਾ ਆ, ਉਹਦੀ ਸਪੀਡ ਜਿਹੜੀ ਆ ਉਹ ਸੱਤਰ ਮਾਈਲ ਤੇ ਚਲੀ ਜਾਂਦੀ ਆ ਮੈਕਸਿਮਮ। ਉਹ ਆਟੋਮੈਟਿਕਲੀ ਚੇਂਜ ਹੁੰਦੀ ਆ according to the state speed limit, ਉਹ ਜਿਹੜਾ ਉਹਨਾਂ ਨੇ ਇੰਸਟਰੂਮੈਂਟ ਲਾਏ ਆ। ਉਹਦੇ ਨਾਲ ਨਾਲ ਜੇ ਤੁਹਾਡੇ ਰਾਊਟ ਤੇ, ਜਿਹੜੇ ਰਾਊਟ ਤੇ ਤੁਸੀਂ ਜਾ ਰਹੇ ਆ, ਜੇ ਉਸ ਰਾਊਟ ਤੇ ਕੋਈ ਲੋ ਕਲੀਅਰੈਂਸ ਵਾਲਾ ਬ੍ਰਿਜ ਹੈਗਾ ਤੇ ਉਹ ਟਰੱਕ ਜਿਹੜਾ ਆ ਉਹ ਆਲਮੋਸਟ ਸੌ ਮੀਟਰ ਜਾਂ ਦੋ ਸੌ ਮੀਟਰ ਬ੍ਰਿਜ ਤੋਂ ਪਹਿਲਾਂ ਆਪੇ ਖੜਾ ਹੋ ਜਾਂਦਾ ਕਿ ਲੋ ਕਲੀਅਰੈਂਸ ਵਾਲਾ ਬ੍ਰਿਜ ਆ, ਮੈਂ ਪਾਸ ਨਹੀਂ ਕਰ ਸਕਦਾ।
ਹੂੰ, ਟੈਕਨੋਲੋਜੀ ਫਾਇਦਾ ਲੈ ਰਿਹਾ ਜਾ ਰਿਹਾ।
ਸੋ ਉਹ ਹਾਂਜੀ, ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜੇ ਤੁਹਾਡਾ ਕੰਪਨੀ ਇਹ ਤੁਹਾਨੂੰ ਸੋਚਦੀ ਆ ਕਿ ਤੁਸੀਂ ਕੋਈ ਗਲਤ ਕੰਮ ਕਰ ਰਹੇ ਆ ਜਾਂ ਤੁਸੀਂ ਪੀ ਕੇ ਚਲਾ ਰਹੇ ਜਾਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਗਲਤ ਕੰਮ ਹੋ ਰਿਹਾ ਟਰੱਕ ਦੇ ਨਾਲ, ਤੇ ਉਹ ਜਦੋਂ ਟਰੱਕ ਤੁਸੀਂ ਖੜਾ ਕਰਦੇ ਹੋ, ਟਰੱਕ ਨੂੰ ਡਿਸੇਬਲ ਕਰ ਸਕਦੇ ਹੋ ਉਸ ਇਕਵਿਪਮੈਂਟ ਦੇ ਥਰੂ, ਤਾਂ ਕਿ ਟਰੱਕ ਦੁਬਾਰਾ ਸਟਾਰਟ ਨਹੀਂ ਹੁੰਦਾ।
ਹੂੰ ਹੂੰ ਹੂੰ। ਓਕੇ, ਠੀਕ ਆ। ਸੋ
ਸੋ ਇਹ ਚੀਜ਼ਾਂ ਜਿਹੜੀਆਂ, ਇਹ ਦੇਖੋ, ਇਹ ਚੀਜ਼ਾਂ ਆਲਰੇਡੀ ਇੰਪਲੀਮੈਂਟ ਕਰ ਰਹੀਆਂ ਕੰਪਨੀਆਂ to be safe on the road, ਹੈ ਨਾ।
ਹੂੰ ਹੂੰ ਹੂੰ।
ਸੇਫਟੀ ਦਾ ਜਿਹੜਾ ਬਹੁਤ ਵੱਡਾ ਰੀਜ਼ਨ ਆ।
ਚੰਗੀ ਗੱਲ ਆ। ਬਿਲਕੁਲ।
ਔਰ ਮੈਂ ਬੜਾ ਚੰਗਾ ਲੱਗਾ ਉਦੋਂ, ਬੜੀ ਖੁਸ਼ੀ ਹੋਈ ਵੀ ਯਾਰ ਦੇਖ ਕੇ, ਉਹ ਕਹਿੰਦੇ ਵੀ ਮਤਲਬ ਟਰੱਕ ਜਿਹੜਾ ਸੀਗਾ ਉਦਣ ਉਹਨਾਂ ਨੇ, ਮੈਂ ਆਫਿਸ ਦੇ ਵਿੱਚ ਸੀਗਾ ਤੇ ਉੱਥੇ ਟਰੱਕ ਲੋ ਕਲੀਅਰੈਂਸ ਵਾਲੇ ਬ੍ਰਿਜ ਤੋਂ ਪੰਜਾਹ ਮੀਟਰ ਪਹਿਲਾਂ ਖੜ ਗਿਆ ਆਪੇ,
ਅੱਛਾ, ਠੀਕ ਹੈ। ਹੂੰ।
ਬਈ ਬ੍ਰਿਜ ਅੱਗੇ ਲੋ ਆ, ਵੀ ਮੇਰੇ ਕੋਲ ਬਈ ਵੀ ਟਰੱਕ ਕਲੀਅਰ ਨਹੀਂਗਾ ਤੇ ਜਾਣੀ ਹੁਣ, ਸੋ ਉੱਥੇ ਖੜਾ ਹੋ ਗਿਆ ਵੀ ਪਹਿਲਾਂ ਮੇਕ ਸ਼ੋਰ ਕਰੋ ਵੀ ਉਹ ਉੱਥੋਂ ਟਰੱਕ ਨਿਕਲਦਾ ਕਿ ਨਹੀਂ ਨਿਕਲਦਾ। ਸੋ ਕਾਈਂਡ ਆਫ ਲਾਈਕ ਕਿ there is so many things happening, ਬਹੁਤ ਚੀਜ਼ਾਂ ਹੋ ਰਹੀਆਂ ਹੈਗੀਆਂ ਜਿਹੜੀਆਂ ਕਿ ਆਪਣੀ ਕੰਪਨੀਜ਼ ਨੂੰ ਜਿਹੜੀਆਂ ਸੇਫਟੀ ਦੇ ਲਈ ਬਹੁਤ ਵਧੀਆ ਚੀਜ਼ ਹੈਗੀ ਆ।
ਹੂੰ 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 ਜੀ ਬਿਲਕੁਲ।
ਜੀ।
ਸੋ ਇਹ ਟਰੱਕਿੰਗ ਦੇ ਵਿੱਚ ਇਹਦਾ ਮਤਲਬ ਜਿਹੜੀ ਟੈਕਨੋਲੋਜੀ ਆ, ਉਹ ਕਾਫੀ ਜ਼ਿਆਦਾ ਪੈਰ ਲਗਾਤਾਰ ਜਿਹੜੀ ਉਹ ਪਸਾਰ ਰਹੀ ਆ। ਇਹ ਸਾਰੀਆਂ ਚੀਜ਼ਾਂ ਨਾਲ ਦੇ ਨਾਲ ਚੱਲ ਰਹੀਆਂ ਆ। ਇੱਕ ਜਿਹੜਾ ਹੋਰ ਇਸ਼ੂ ਆਪਾਂ ਜਿਹੜਾ ਟੋ ਟਰੱਕ ਦਾ ਦੇਖਿਆ ਸੀਗਾ ਵੀ ਟੋ ਟਰੱਕ ਦੇ ਵਿੱਚ ਪ੍ਰਾਈਸ ਗੋਜਿੰਗ ਦਾ ਜਿਹੜਾ ਡਿਬੇਟ ਆ, ਉਹਦੇ ਵਿੱਚ ਹੁਣ ਟੋ ਟਰੱਕ ਆਪਰੇਟਰ ਇਹ ਦੋਸ਼ ਲਾ ਰਹੇ ਆ, ਕਹਿੰਦੇ ਵੀ ਲੈਕ ਆਫ ਇੰਸ਼ੋਰੈਂਸ ਦੇ ਕਰਕੇ ਜਿਹੜਾ ਪ੍ਰਾਈਸ ਗਾਊਜਿੰਗ ਡਿਬੇਟ ਆ ਉਹ ਅੱਗੇ ਵਧਿਆ, ਵੀ ਉਹਦੇ ਕਰਕੇ ਪ੍ਰਾਈਸ ਇੰਨਾ ਜ਼ਿਆਦਾ ਜਿਹੜਾ ਵਧਿਆ ਆ। ਰੀਸੈਂਟਲੀ ਇਹ ਚੀਜ਼ਾਂ ਜਿਹੜੀਆਂ ਉਹ ਨਾਲ ਦੇ ਨਾਲ ਮੈਨੂੰ ਲੱਗਦਾ ਕਾਫੀ ਅੱਗੇ ਤੱਕ ਸੁਣਵਾਈ ਤੱਕ ਵੀ ਜਿਹੜੀਆਂ ਹੋ ਗਈਆਂ ਸੀ ਵੀ ਸਾਨੂੰ ਦੱਸੋ, ਸਰਵੇ ਵਗੈਰਾ ਵੀ ਆ ਰਹੇ ਸੀਗੇ ਟੋ ਟਰੱਕ ਦੀ ਪ੍ਰਾਈਸ ਗਾਊਜਿੰਗ ਨੂੰ ਜਿਹੜਾ ਉਹ ਲੈ ਕੇ। ਇਹ ਕੀ ਟੋ ਟਰੱਕ ਆਪਰੇਟਰਸ ਦਾ ਇਹ ਕਹਿਣਾ ਵੀ ਲੈਕ ਆਫ ਇੰਸ਼ੋਰੈਂਸ ਦੇ ਕਰਕੇ ਪ੍ਰਾਈਸ ਗਾਊਜਿੰਗ ਹੋ ਰਹੀ ਆ, ਕੀ ਇਹ ਠੀਕ ਗੱਲ ਆ? ਇਹ ਇਸ ਇਸ਼ੂ ਨੂੰ, ਇਸ ਗੱਲ ਨੂੰ ਕਿੱਦਾਂ ਦੇਖਿਆ ਜਾਵੇ?
ਰਾਜਕਿਰਨ, ਦੇਖੋ, ਇਹ ਇਹ ਚੀਜ਼ ਜਿਹੜੀ ਹੈ ਨਾ, ਇਹ ਆਪਾਂ ਇਸ ਢੰਗ ਨਾਲ ਲੈਂਦੇ ਆ ਜਿਸ ਢੰਗ ਦੇ ਨਾਲ ਆਪਾਂ ਟਰੱਕ ਇੰਸ਼ੋਰੈਂਸ ਆ, ਆਪਾਂ ਸਾਢੇ ਸੱਤ ਲੱਖ ਦੀ ਟਰੱਕ ਇੰਸ਼ੋਰੈਂਸ ਇਸ ਵੇਲੇ ਹੁੰਦੀ ਹੈ ਤੇ ਉਹ ਵੀ ਆਪਾਂ ਨੂੰ ਕਹਿ ਰਹੇ ਕਿ ਦੋ ਮਿਲੀਅਨ ਦੀ ਕਰ ਲਓ, ਪੰਜ ਮਿਲੀਅਨ ਦੀ ਕਰ ਲਓ। ਕੌਣ ਕਹਿ ਰਿਹਾ ਉਹ? ਉਹ ਕੌਣ ਪੁਸ਼ ਕਰ ਰਿਹਾ? ਉਹ ਲਾਇਰਸ ਆ, ਠੀਕ ਆ?
ਹੂੰ ਹੂੰ ਹੂੰ
Money to be made by lawyers, ਠੀਕ? ਇਹਦੇ ਵਿੱਚ ਕੁਝ ਵੀ ਹੈਗਾ, ਨੜਿੰਨਵੇਂ ਪਰਸੈਂਟ ਜਿਹੜੇ ਕੇਸਿਸ ਆ ਟਰੱਕਿੰਗ ਦੇ, ਜਿਹੜੇ ਕੇਸਿਸ ਹੁੰਦੇ ਆ, ਉਹਦੇ ਚ ਨੜਿੰਨਵੇਂ ਪਰਸੈਂਟ ਕੇਸ ਜਿਹੜੇ ਆ ਵਿਦਇਨ ਦਾ ਆਪਣੀ ਲਿਮਿਟ ਦੇ ਵਿੱਚ ਸੈਟਲ ਹੁੰਦੇ ਆ। ਸਿਰਫ ਇੱਕ ਪਰਸੈਂਟ ਕੇਸ ਜਿਹੜੇ ਆ ਉਹ ਹਾਈ ਵੈਲਿਊ ਵਾਲੇ ਹੁੰਦੇ ਆ। ਸੋ ਉਹ ਇੱਕ ਪਰਸੈਂਟ ਕੇਸਿਸ ਲਈ ਨੜਿੰਨਵੇਂ ਪਰਸੈਂਟ ਨੂੰ ਸਜ਼ਾ ਦੇਣੀ ਕੀ ਜਾਇਜ਼ ਆ? ਹੁਣ ਇੱਥੇ ਜਿਹੜਾ ਆ ਕਿਉਂ ਮਤਲਬ ਠੀਕ ਆ, ਮੈਂ ਇੱਕ ਗੱਲ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਔਰ ਮੇਰੇ ਖਿਆਲ ਹਰਜੋਤ ਭਾਜੀ ਇਸ ਗੱਲ ਨਾਲ ਸਹਿਮਤ ਹੋਣਗੇ ਮੇਰੇ ਨਾਲ ਕਿ ਡੈਫੀਨੇਟਲੀ ਜਿਹੜੀ ਸਾਡੀ ਇੰਸ਼ੋਰੈਂਸ ਹੈਗੀ ਆ, ਜਿਹੜੀ ਕਵਰੇਜ ਹੈਗੀ ਆ, ਉਹ ਜਦੋਂ ਕਵਰੇਜ ਬਾਈ ਕੀਤੀ ਜਾਂਦੀ ਆ ਉਦੋਂ ਇਹਨਾਂ ਚੀਜ਼ਾਂ ਦੇ ਉੱਤੇ ਕਿਹਾ ਜਾਂਦਾ ਵੀ ਘਟਾ ਦਿਓ, ਕੋਈ ਗੱਲ ਨਹੀਂ, ਮਤਲਬ ਪ੍ਰੀਮੀਅਮ ਘਟਣਾ ਚਾਹੀਦਾ ਹੈ, ਮਤਲਬ ਮੇਰਾ ਉਹ ਜਿੰਨਾ ਮਰਜ਼ੀ ਘਟਾ ਦਿਓ ਜਾਂ ਜਿੰਨਾ ਮਰਜ਼ੀ ਘੱਟ ਹੋ ਜਾਵੇ ਜਾਂ ਮੈਨੂੰ ਪ੍ਰੀਮੀਅਮ ਘੱਟ ਚਾਹੀਦਾ। ਸੋ ਜਿਹੜਾ ਏਜੰਟ ਹੁੰਦਾ ਉਹ ਕਿਤੇ ਨਾ ਕਿਤੇ ਕਟੌਤੀ ਕਰਦਾ ਹੈ, ਉਹ ਸਾਰੀਆਂ ਚੀਜ਼ਾਂ ਘਟਾ ਦਿੰਦਾ ਹੈ, ਠੀਕ ਹੈ। ਡੈਫੀਨੇਟਲੀ ਟੋ ਟੋ ਦੇ ਵਿੱਚ ਅਸੀਂ ਅੰਡਰ ਕਵਰਡ ਆ, ਠੀਕ ਆ।
ਹੂੰ ਹੂੰ ਹੂੰ
ਸਾਡੀਆਂ ਕੰਪਨੀਆਂ, ਬਹੁਤ ਕੰਪਨੀਆਂ ਜਿਹੜੀਆਂ ਅੰਡਰ ਕਵਰੇਜ ਆ, ਉਹਨਾਂ ਦੀ ਉਹਨਾਂ ਦੀ ਕਵਰੇਜ ਪੂਰੀ ਨਹੀਂ ਗੀ ਟੋ ਦੇ ਵਿੱਚ ਹੈਗੀ। ਪਰ ਉਹਦੇ ਨਾਲ ਨਾਲ ਟੋ ਕੰਪਨੀ ਹੁਣ ਕਹਿ ਰਹੀ ਹੈ ਜੀ ਇਹ ਪੱਚੀ ਹਜ਼ਾਰ ਤੋਂ ਵਧਾ ਕੇ ਲੱਖ ਕਰ ਦਿਓ, ਤੇ ਲੱਖ ਕਰ ਦਿਓ ਤਾਂ ਮੀਨਸ ਕਿ ਤੁਸੀਂ ਆਪਣੇ ਚਾਰਜੇਸ ਨਹੀਂ ਦੇਖਣੇ, ਪਰ ਸਾਡੀ ਇੰਸ਼ੋਰੈਂਸ ਵਧਾ ਦਿਓ ਤਾਂ ਕਿ ਤੁਹਾਨੂੰ ਜਿਹੜੇ ਚਾਰਜੇਸ ਸਾਡੇ ਪੂਰੇ ਮਿਲਦੇ ਰਹਿਣ, ਠੀਕ ਹੈ ਨਾ। ਟੋ ਟੋ ਕੰਪਨੀਆਂ ਦੀ ਨਜ਼ਰੀਏ ਦੇ ਨਾਲ ਜੇ ਦੇਖਿਆ ਜਾਵੇ ਤਾਂ ਇਹ ਗੱਲ ਆ। ਸਾਡੇ ਨਜ਼ਰੀਏ ਨਾਲ ਇਹ ਦੇਖਿਆ ਜਾਵੇ ਕਿ ਠੀਕ ਆ, ਸਾਡੀ ਪੱਚੀ ਹਜ਼ਾਰ ਦੀ ਕਵਰੇਜ ਘੱਟ ਹੈ ਇੱਕ ਟਰੱਕ ਦੇ ਲਈ, ਜਿਹੜੀ ਟੋ ਦੀ ਕਵਰੇਜ ਘੱਟ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਜੇ ਅਸੀਂ ਲੱਖ ਕਰ ਦਈਏ ਤਾਂ ਤੁਹਾਡਾ ਬਿੱਲ ਜਿਹੜਾ ਉਹ ਵੀ ਲੱਖ ਦਾ ਹੀ ਆਵੇ।
ਹੂੰ ਹੂੰ ਹੂੰ।
ਜੀ ਜੀ ਬਿਲਕੁਲ।